ਅੱਜ ਆਪਾਂ ਸਰਵਾ ਕਰਕੇ ਆਉਣਾ, ਸਰਕਾਰ ਨੇ ਡਿਊਟੀ ਲਾਈ ਆ ਵੀ ਜਿਹੜੇ ਵੱਡੇ ਬੰਦੇ ਕਣਕ ਲੈ ਰਹੇ ਨੇ 2 ਰੁਪਏ ਕਿਲੋ, ਉਹਨਾਂ ਦੀ ਕੱਟਣੀ।
ਹਾਂ ਹਾਂ।
ਕਿਉਂ ਕੁਤਰੇ ਵੇਲੀ, ਕਿਵੇਂ ਆ?
ਕਿਵੇਂ ਹੋ?
ਠੀਕ ਆ।
ਕਿਵੇਂ ਫਿਰਦੇ ਹੋ?
ਉਹ ਬਾਹਰ ਕੰਮ ਤੋਰਿਆ ਤੀ ਇੱਕ।
ਕੀ?
ਹੋਰ ਤਾਂ ਕੁਛ ਬਣਦਾ ਨਹੀਂ। ਸਾਕ ਕਰਾਉਣ ਲੱਗੇ ਤੇ ਤਿੰਨ ਚਾਰ ਕਰਾਤੇ, ਵਧੀਆ ਦੇ ਕੰਮ ਆ ਇਹ ਵੀ।
ਵਿਚੋਲਾ ਬਣਨ ਲੱਗ ਗਏ।
ਵਿਚੋਲਾ ਬਣਨ ਲੱਗ ਗਏ। ਹੋਰ ਹੁਣ ਕਾਪੀ ਪੈਨ ਤਾਂ ਰੱਖਣਾ ਪੈਂਦਾ, ਜਿਹੜਾ ਕੋਈ ਵੀਰ ਭਾਈ ਮਿਲ ਜਾਂਦਾ, ਕਹਿੰਦਾ ਸਾਕ ਕਰਾ ਦੇ ਸਾਡੇ ਮੁੰਡੇ ਨੂੰ, ਉਹਦੀ ਡਿਟੇਲ ਲਿਖ ਲੈਣਾ ਵੀ ਕਿਹਨੂੰ ਕਿੰਨਾ ਆਉਂਦਾ, ਕਿਹਨੂੰ ਕਿੰਨਾ ਆਉਂਦਾ, ਸਾਰਾ ਲਿਖ ਲੈਂਦੇ ਆ। ਤੇ
ਫਿਰ ਸਾਡੇ ਮੁੰਡੇ ਨੂੰ ਵੀ ਕਰਾ ਦੇ।
ਅੱਛਾ।
ਹੋਰ।
ਕਰਾ ਦਾਂਗੇ। ਕਿਵੇਂ, ਕੀ ਕੁਛ ਆਉਂਦਾ?
ਆਉਂਦਾ ਤਾਂ 40 ਕਿੱਲੇ ਵਾਹਣ ਦੇ ਨੇ, ਆਹ ਵਾਹਣ ਸਾਰਾ ਆਪਣਾ।
40 ਕਿੱਲੇ?
40 ਕਿੱਲੇ ਵਾਹਣ ਦੇ ਨੇ ਆਪਣੇ ਲਵੇ।
40 ਕਿੱਲੇ ਵਾਹਣ ਦੇ। ਹੋਰ ਵੀ ਹੈ ਕੁਛ?
ਹੋਰ ਸਕਾਰਪੀਓ ਗੱਡੀ ਆ ਘਰੇ।
ਸਕਾਰਪੀਓ?
ਹਾਂ, ਜੌਂਡੀਅਰ ਟਰੈਕਟਰ। ਜੌਂਡੀਅਰ ਟਰੈਕਟਰ ਹੈ।
ਐਡੇ ਵੱਡੇ ਘਰ ਦੀ ਕੋਈ ਕੁੜੀ ਏ ਮੁਸ਼ਕਲ ਮਿਲੂ।
ਕੁੜੀ ਤਾਂ ਫਿਰ ਭਾਲਣੀ ਪਊ। ਅੱਠ ਮੈਸਾਂ ਨੇ ਘਰੇ।
ਮੱਝਾਂ ਨੇ?
ਹਾਂ।
ਦੁੱਧ ਵੀ ਪਾਉਂਦੇ ਹੋ?
ਦੁੱਧ ਪਾਉਂਦੇ ਆ ਪੂਰਾ ਤਕੜਾ, ਸੀਰੀ ਰੱਖੇ ਹੋਏ ਨੇ ਦੋ ਤਿੰਨ।
ਆਪ ਨਹੀਂ ਪੀਂਦੇ?
ਆਪ ਵੀ ਪੀਂਦੇ ਆ। ਦੋ ਤਿੰਨ ਸੀਰੀ ਨੇ।
ਅੱਛਾ।
ਹਾਂ।
ਠੇਕੇ ਠੁਕੇ ਤੇ ਤਾਂ ਨਹੀਂ ਲੈਂਦੇ, ਆਪਦੀ ਆਪਦੀ ਕਰਦੇ ਹੋ?
ਮੈਂ ਮੁੰਡਾ ਕਹਿੰਦਾ ਮੈਂ ਫੋਰਚੂਨਰ ਲੈਣੀ ਹੈ।
ਅੱਛਾ।
ਮੈਂ ਵੀ ਲਿਆ ਫੋਰਚੂਨਰ ਵੀ ਲਿਖੇ ਲੈ, ਸਮਝ ਲੈ, ਆਈਏ ਸਮਝ।
ਉਹ ਵੀ ਵਿੱਚੇ ਲਿਖ ਲਾਂ।
ਬੁੱਕ ਕਰਾ ਰੱਖੀ ਹੈ।
ਵਿੱਚੇ ਲਿਖ ਲਾਂ।
ਹਾਂ, ਬੁੱਕ ਕਰਾ ਰੱਖੀ ਹੈ।
ਠੀਕ ਆ।
ਹਾਂ। ਬਹੁਤ ਕੁਛ ਆ ਦਿੱਤਾ ਹੋਇਆ। ਫਿਰ ਇਹ ਦੇਖੀਂ ਤੂੰ ਸਾਕ।
ਰੱਬ ਦਾ ਦਿੱਤਾ ਹੋਇਆ ਬਹੁਤ ਕੁਛ ਆ।
ਬਹੁਤ ਕੁਛ ਹੈ।
ਰੰਗ ਭਾਗ ਲੱਗ ਰਹੇ ਨੇ
ਪੂਰਾ, ਵਧੀਆ। ਹਾਂ। ਹਾਂ।
ਕੋਈ ਨਾ, ਰੰਗ ਭਾਗ ਤਾਂ ਅਸੀਂ ਲਵਾਵਾਂਗੇ।
ਕੀ ਹੋ ਗਿਆ?
ਅੱਜ ਜਿਹੜੀ ਤੂੰ 2 ਰੁਪਏ ਕਿਲੋ ਵਾਲੀ ਕਣਕ ਲੈਂਦਾ ਨਾ, ਅਸੀਂ ਉਹੀ ਲਿਖਦੇ ਫਿਰਦੇ ਆਂ।
ਉਹ ਬਾਈ, ਮੇਰੇ ਲਈ ਕਾਹਨੂੰ ਹੈ ਕੁਛ, ਮੈਂ ਤਾਂ 2 ਰੁਪਏ ਨਾਲੇ ਕੰਮ ਚਲਾ ਰਿਹਾ। ਇਹ ਮੈਂ
ਆ ਫਿਰ
ਆ ਕੀ ਨੇ? ਆ 40 ਕਿੱਲੇ ਲਿਖਿਆ ਤੇ ਸਕਾਰਪੀਓ ਲਿਖਿਆ
ਤੂੰ ਕਹਿੰਦਾ ਵੀ, ਕਹਿੰਦਾ ਮੈਂ ਉਹਦੇ ਵਾਸਤੇ, ਸਾਕ ਵਾਸਤੇ ਲਿਖਿਆ ਸੀ ਮੈਂ ਤਾਂ, ਮੈਂ ਮੁੰਡੇ ਨੂੰ ਸਾਕ ਹੋ ਜੂ।
ਐਂ ਅਗਲਾ ਸੱਚ ਦੱਸਦੀ ਨਹੀਂ, ਐ ਤੇ ਗੱਲ ਸੱਚ
ਸਾਡੇ ਦੱਸਦਾ। ਲੱਗਦਾ ਬਾਈ ਅੱਧਾ ਕਿੱਲਾ ਜ਼ਮੀਨ ਦਾ ਹੈ। ਕੋਈ ਮੈਂਸ ਨਹੀਂ, ਇੱਕ ਮੈਂਸ ਹੈ, ਕਿਲੋ ਦੁੱਧ ਦਿੰਦੀ ਹੈ ਇੱਕ ਟਾਈਮ।
ਉਦੋਂ ਤਾਂ ਨਾਲੇ ਕਣੀ ਹੱਥ ਕਰਤਾ ਸੀ ਵੀ ਉਹ ਉੱਥੇ ਤੱਕ ਸਾਡੀ ਜ਼ਮੀਨ।
ਨਹੀਂ, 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 ਕਿੱਲਾ ਇੱਕ ਹੀ ਹੈ ਬਾਈ। ਇਹ ਤਾਂ ਬੜਾ ਯਾਰ, ਤੈਂ ਬੜਾ ਮੈਨੂੰ ਮਾਂਜਿਆ ਇਹ ਗੱਲ 'ਚ।
ਨਾ ਨਾ, ਇਹ ਤਾਂ ਸਰਕਾਰ ਕੋਲੇ ਸਰਵੇ ਚ ਆਊਗਾ ਹੁਣ। ਤੇ ਜਿਹੜੀ ਤੂੰ 2 ਰੁਪਏ ਕਿਲੋ ਵਾਲੀ ਕਣਕ ਜੀ ਲੈਨਾ ਨਾ, ਇਹ ਵੱਡੇ ਵੱਡੇ ਕੋਠੀਆਂ ਪਾ ਰੱਖੇ ਨੇ ਜਿਹੜੇ ਤੂੰ ਤੁਹਾਡੇ ਵਰਗੇ, ਉਹ ਸਾਰਿਆਂ ਦੇ ਕੱਟਣਗੇ ਹੁਣ।
ਇਹ ਤਾਂ ਯਾਰ ਬੜੀ, ਮੇਰਾ ਤਾਂ ਇੱਕੇ ਕਿੱਲਾ ਬਾਈ।
ਨਾ ਨਾ, ਇਹ ਤਾਂ ਕੱਟੂ ਨਾ। ਜਿਹੜੀ ਉਹ ਸਕਾਰਪੀਓ ਖੜੀ ਆ, ਉਹ ਕਿਹਦੀ ਆ?
ਉਹ ਤਾਂ ਵਿਸਾਖੀ ਦੀ ਕਿਰਾਏ ਤੇ ਲਿਆਂਦੀ ਆ, ਮੁੰਡਾ ਕਹਿੰਦਾ ਮੈਂ ਚਲਾਊਂਗਾ 2 ਦਿਨ।
ਉਹ ਤਾਂ
ਕਿਰਾਇਆ ਵੀ ਵਿਚਾਰੇ ਨੂੰ ਅਸੀਂ ਤਾਂ, ਊਂ ਤਾਂ ਉਹ 3000, 3500 ਲੈਂਦਾ ਸੀ, ਤਾਂ ਹਾੜੇ ਹੂੜੇ ਕੱਢ ਕੇ ਮੈਂ 800 ਤੇ ਦੇ ਦੇ ਬਾਈ।
ਮੰਨਿਆ ਉਹ ਕਿਰਾਏ ਤੇ ਆ, ਉਹ ਕਪੈਨ?
ਕਪੈਨ ਤਾਰੀ ਦੀ ਹੈ, ਉਹ ਘਰੇ ਖੜਾ ਗਿਆ, ਉਹਦੇ ਥਾਂ ਘੱਟ ਸੀ।
ਐ ਹੁਣ ਲੋਕਾਂ ਦੇ ਸੰਦੇ ਖੜਾ ਰੱਖੇ ਨੇ। ਆਹ ਜੇਸੀਬੀ ਕਿਹਦੀ ਆ?
ਇਹ ਜੇਸੀਬੀ ਯੂਪੀ ਦੀ ਹੈ।
ਹੱਦ ਕਰਦਾ ਯਾਰ ਹੁਣ।
ਹੋਰ।
ਸੰਦਾਂ ਨਾਲ ਬਾਗਲਾ ਭਰਿਆ ਪਿਆ, ਕਹਿੰਦਾ ਮੇਰਾ ਇੱਕ ਵੀ ਨਹੀਂ।
ਸਾਡੀ ਕਣਕ ਨਾ ਕੱਟ।
ਸਾਡੇ ਤਾਂ ਕੋਈ ਖੜਾ ਕੇ ਨਹੀਂ ਜਾਂਦਾ।
ਮੇਰੀ ਗੱਲ ਸੁਣ, ਕਣਕ ਨਾ ਸਾਡੀ ਕੱਟਦੀ, ਮਸਾਂ ਸਾਨੂੰ ਕਣਕ ਮਿਲਣ ਲੱਗਿਆ, ਉਹ ਮਸਾਂ ਬਣਾਇਆ ਕਾਰਡ।
ਮੁੰਡਾ ਕੀ ਕਰਦਾ ਤੇਰਾ?
ਮੁੰਡਾ ਵੀ ਕੁਛ ਨਹੀਂ ਕਰਦਾ, ਵਿਹਲਾ ਹੀ ਹੈ।
ਅੱਛਾ।
ਹਾਂ, ਤਾਂ ਊਂ ਮੈਂ ਤਾਂ ਇਹਦੀ ਮੈਂ ਸਾਕ ਦੇ ਮਾਰੇ ਨੇ ਕੀਤਾ ਸੀ।
ਮੈਂ ਤਾਂ ਕਾਗਜ਼ਾਂ 'ਚ ਦੇਖਿਆ ਤੇਰਾ ਲਾਣੇਦਾਰ ਵੀ ਨੌਕਰੀ ਕਰਦਾ, ਤੂੰ ਵੀ ਰਿਟਾਇਰ ਹੋਇਆ ਹੋਇਆ, ਸਾਰਾ ਟੱਬਰ ਤੁਹਾਡਾ ਅਫਸਰਾਂ ਦਾ।
ਉਹ ਨਹੀਂ, ਨਹੀਂ, ਕਣਕ ਨਾ ਸਾਡੀ ਕੱਟਦੀ, ਬਸ ਹੋਰ ਚਾਹੇ ਕੁਛ ਕਰ ਲੈ, ਤੈਨੂੰ ਦੇ ਲੈ ਲੈਨੇ ਕੁਛ, ਹੁਣ ਕਾਹਨੂੰ ਪੇ ਕੈਂਸਲ ਕਰਦੇ ਪ੍ਰੋਗਰਾਮ।
ਨਾ, ਆਏ ਨਹੀਂ ਮੰਨਦੇ ਹੁੰਦੇ।
ਕੀ?
ਆਏ ਨਹੀਂ ਮੰਨਦੇ ਹੁੰਦੇ।
ਹੋਰ ਕੀ ਕਰੀਏ ਫਿਰ?
ਗੱਲਾਂ ਨਾਲ ਥੋੜੀ ਬਣਦਾ ਹੁੰਦਾ ਕੁਛ, ਗੱਲਾਂ ਨਾਲ।
ਮਰਿਆ ਉਹ ਮਸਾਂ ਲਵਾਈ ਆੜੇ ਕੜਕੜ ਪ੍ਰਧਾਨਾਂ ਦੇ, ਉਹ ਕਣਕ ਵਾਲਾ ਕਾਰਡ ਮਸਾਂ ਬਣਵਾਇਆ ਸੀ ਤਾਂ।